ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ, ਉਹ ਸੌ ਰੁਪਏ ਦਾ ਸੂਟ, ਸੌ ਰੁਪਏ ਦਾ ਸੂਟ ਕਰਤਾ, ਸੌ ਰੁਪਏ ਦਾ ਸੂਟ ਜਿਹੜਾ ਬਾਜ਼ਾਰ 'ਚ ਮਿਲਦਾ ਪੰਜ ਸੌ ਰੁਪਏ ਦਾ ਸੂਟ। ਮਾਤੂ ਸ਼੍ਰੀ ਦਸਤਾਰ ਕਾਦੀਆਂ ਤੇ ਲੱਗ ਗਈ ਸੇਲ। ਪੰਜ ਸੌ ਵਾਲਾ ਸੂਟ ਲੈ ਜਾਓ ਸੌ ਰੁਪਏ ਦਾ, ਪੰਜ ਸੌ ਦੇ ਪੰਜ ਸੂਟ, ਪੰਜ ਦਿਨ ਦੀ ਲਾਤੀ ਸੇਲ। ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਆ ਜਾਓ। ਪੰਦਰਾਂ ਮਈ ਤੋਂ ਉੱਨੀ ਮਈ ਤੱਕ ਸੌ ਰੁਪਏ ਦਾ ਸੂਟ ਲੈ ਜਾਓ, ਸੌ ਰੁਪਏ ਦਾ ਸੂਟ ਲੈ ਜਾਓ, ਸੌ ਰੁਪਏ ਦਾ ਸੂਟ। ਜੀ ਪ੍ਰਿੰਟ ਚੈੱਕ ਕਰ ਲਓ, ਡਿਜ਼ਾਈਨ ਚੈੱਕ ਕਰ ਲਓ, ਹਰ ਇੱਕ ਦੇ ਨਾਲ ਦੁਪੱਟੇ ਦੇਣੇ ਆ, ਕੁੜੀਆਂ ਚਿੜੀਆਂ ਦੇ ਰੰਗ, ਬਜ਼ੁਰਗਾਂ ਵਾਲੇ ਰੰਗ, ਜਿੰਨਾ ਮਰਜ਼ੀ ਲੈ ਜਾਓ। ਸੌ ਰੁਪਏ ਦਾ ਸੂਟ, ਸੌ ਰੁਪਏ ਦਾ ਸੂਟ, ਸੌ ਰੁਪਏ ਦਾ ਸੂਟ। ਜਿੱਥੇ ਮਰਜ਼ੀ ਚੱਲ ਜਾਓ, ਪੰਜਾਬ ਘੁੰਮ ਲਓ, ਇੰਡੀਆ ਘੁੰਮ ਲਓ, ਪੂਰਾ ਵਰਲਡ ਘੁੰਮ ਲਓ, ਕਿਸੇ ਨੇ ਤੁਹਾਨੂੰ ਸੌ ਰੁਪਏ ਦਾ ਸੂਟ ਦੁਪੱਟੇ ਦੇ ਨਾਲ ਨਹੀਂ ਦੇਣਾ। ਚਲੋ ਜੀ, ਫਾਇਦੇ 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 ਕਰ ਦਿਆਂਗੇ। ਬਾਜ਼ਾਰ 'ਚ ਮਿਲਦਾ ਅੱਠ ਸੌ ਰੁਪਏ ਦਾ ਇੱਕ, ਉਹ ਸਾਡੇ ਕੋਲ ਆ ਜਾਓ, ਲੈ ਜਾਓ ਚਾਰ ਸੌ ਦੇ ਦੋ, ਦੋ ਸੌ ਰੁਪਏ ਦਾ ਸੂਟ ਕਰਤਾ। ਰੰਗ ਦੇਖੋ, ਡਿਜ਼ਾਈਨ ਦੇਖੋ। ਪੰਜ ਦਿਨ, ਪੰਜ ਦਿਨ ਜੀ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਆ ਜਾਓ। ਅੱਠ ਅੱਠ ਸੌ ਵਾਲੇ ਸੂਟ ਦੋ ਦੋ ਸੌ ਰੁਪਏ 'ਚ ਲੈ ਜਾਓ। ਲਓ ਜੀ, ਇੱਕ ਹੋਰ ਆਫਰ ਲਾਤੀ, ਬਾਜ਼ਾਰ 'ਚ ਹਜ਼ਾਰ ਰੁਪਏ ਦਾ ਇੱਕ ਸੂਟ, ਇਹ ਲੈ ਜਾਓ ਜੀ ਸੱਤ ਸੌ ਦੇ ਦੋ, ਸਾਢੇ ਤਿੰਨ ਸੌ ਰੁਪਏ ਦਾ ਸੂਟ ਲਾਤਾ। ਉਹ ਕਿੰਨਾ ਸੋਹਣਾ ਸੂਟ ਓਏ, ਤੋਬਾ ਤੋਬਾ ਤੋਬਾ। ਸੂਟ ਦੇਖੋ, ਘੇਰਾ ਚੈੱਕ ਕਰ ਲਓ, ਦੁਪੱਟਾ ਚੈੱਕ ਕਰ ਲਓ, ਪੰਦਰਾਂ ਸੌ ਬਾਜ਼ਾਰ ਦਾ ਰੇਟ ਮਾਤੂ ਸ਼੍ਰੀ ਦਸਤਾਰ ਤੇ, ਇਹ ਵੀ ਲੈ ਜਾਓ ਪੰਜ ਸੌ ਰੁਪਏ।
ਉਹ ਚੱਕੋ ਜੀ, ਉਹ ਬਾਟਮ ਵਰਕ ਵਾਲੇ ਸੂਟ ਆ ਗਏ। ਆਹ ਦੇਖੋ ਜੀ ਬਾਟਮਾਂ ਵਰਕ ਆ, ਕਮੀਜ਼ ਡਿਜੀਟਲ ਪ੍ਰਿੰਟ, ਏਕੇ ਟੈਕਸ ਦਾ ਮਾਲ ਭਾਜੀ, ਏਕੇ ਟੈਕਸ ਦਾ। ਰੇਟ ਇਹਦਾ ਵੀ ਸਾਢੇ ਅੱਠ ਸੌ ਭਾਜੀ, ਸਾਢੇ ਅੱਠ।
ਓਏ ਹੋਏ ਹੋਏ ਹੋਏ, ਉਹ ਦੇਖੋ ਵੀ ਤੋਬਾ ਤੋਬਾ ਤੋਬਾ, ਤਿੰਨ ਹਜ਼ਾਰ, ਪੈਂਤੀ ਸੌ, ਬੱਤੀ ਸੌ ਦਾ ਸੂਟ ਆ ਬਾਜ਼ਾਰ 'ਚ। ਦੇਖੋ, ਪਹਿਲਾਂ ਦੁਪੱਟਾ ਚੈੱਕ ਕਰੋ, ਸੂਟ ਇਹ ਤਿੰਨ ਹਜ਼ਾਰ ਵਾਲੇ ਕਰਤਾ ਬਾਰਾਂ ਸੌ ਪਝੱਤਰ ਚ। ਦੇਖੋ ਪੰਦਰਾਂ ਪੰਦਰਾਂ ਸੌ, ਬਾਰਾਂ ਬਾਰਾਂ ਸੌ, ਸੋਲਾਂ ਸੋਲਾਂ ਸੌ ਦੇ ਵਿੱਚ ਵੈਰਾਈਟੀਆਂ ਚੈੱਕ ਕਰੋ। ਓਹ ਹੋ ਹੋ, ਦੇਖੋ ਰੰਗ ਦੇਖੋ, ਡਿਜ਼ਾਈਨ ਦੇਖੋ। ਮੈਂ ਕਿਹਾ ਜੀ ਫਾਇਦੇ ਬਹੁਤ ਸਾਰੇ ਕਰ ਦੇਣੇ ਆ। ਜਿਹੜਾ ਪੰਜਾਹ ਹਜ਼ਾਰ ਦਾ ਕੱਪੜਾ ਬਾਜ਼ਾਰ 'ਚ ਜਾ ਕੇ ਤੁਸੀਂ ਲੈਣਾ, ਸਾਡੇ ਕੋਲ ਲੈ ਜਾਓ ਸਿਰਫ ਪੰਦਰਾਂ ਹਜ਼ਾਰ 'ਚ। ਸੱਤਰ ਸੱਤਰ ਪਰਸੈਂਟ ਤੱਕ ਦੀ ਸੇਲ ਚੱਲ ਰਹੀ ਹੈ। ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ, ਉਹ ਸੌ ਰੁਪਏ ਦਾ ਸੂਟ, ਸੌ ਰੁਪਏ ਦਾ ਸੂਟ ਕਰਤਾ, ਸੌ ਰੁਪਏ ਦਾ ਸੂਟ ਜਿਹੜਾ ਬਾਜ਼ਾਰ 'ਚ ਮਿਲਦਾ ਪੰਜ ਸੌ ਰੁਪਏ ਦਾ ਸੂਟ। ਮਾਤੂ ਸ਼੍ਰੀ ਦਸਤਾਰ ਕਾਦੀਆਂ ਤੇ ਲੱਗ ਗਈ ਸੇਲ। ਪੰਜ ਸੌ ਵਾਲਾ ਸੂਟ ਲੈ ਜਾਓ ਸੌ ਰੁਪਏ ਦਾ, ਪੰਜ ਸੌ ਦੇ ਪੰਜ ਸੂਟ, ਪੰਜ ਦਿਨ ਦੀ ਲਾਤੀ ਸੇਲ। ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਆ ਜਾਓ। ਪੰਦਰਾਂ ਮਈ ਤੋਂ ਉੱਨੀ ਮਈ ਤੱਕ ਸੌ ਰੁਪਏ ਦਾ ਸੂਟ ਲੈ ਜਾਓ, ਸੌ ਰੁਪਏ ਦਾ ਸੂਟ ਲੈ ਜਾਓ, ਸੌ ਰੁਪਏ ਦਾ ਸੂਟ, ਸੌ ਰੁਪਏ ਦਾ ਸੂਟ, ਸੌ ਰੁਪਏ ਦਾ ਸੂਟ।
ਉਹ ਸੌ ਰੁਪਏ ਦਾ ਸੂਟ ਹੈ ਜੋ, ਸੌ ਰੁਪਏ ਦਾ ਸੂਟ, ਉਹ ਸੌ ਰੁਪਏ ਦਾ ਸੂਟ, ਉਹ ਲਾਟ ਨਹੀਂ ਹੈਗਾ। ਓਏ ਆਲ ਓਵਰ ਪੰਜ ਮੀਟਰ ਸੂਟ, ਉਹ ਦੁਪੱਟਾ ਪਿਓਰ ਦਾ, ਮੈਂ ਕਹਿੰਦਾ ਨਜ਼ਾਰੇ ਲਿਆ ਦਾਂਗੇ ਜੀ ਸੌ ਰੁਪਏ ਦਾ ਸੂਟ।
ਦੇਖੋ ਜੀ, ਪ੍ਰਿੰਟ ਚੈੱਕ ਕਰ ਲਓ, ਡਿਜ਼ਾਈਨ ਚੈੱਕ ਕਰ ਲਓ, ਹਰ ਇੱਕ ਦੇ ਨਾਲ ਦੁਪੱਟੇ ਦੇਣੇ ਆ, ਕੁੜੀਆਂ ਚਿੜੀਆਂ ਦੇ ਰੰਗ, ਬਜ਼ੁਰਗਾਂ ਵਾਲੇ ਰੰਗ, ਜਿੰਨਾ ਮਰਜ਼ੀ ਲੈ ਜਾਓ। ਸੌ ਰੁਪਏ ਦਾ ਸੂਟ, ਸੌ ਰੁਪਏ ਦਾ ਸੂਟ, ਸੌ ਰੁਪਏ ਦਾ ਸੂਟ। ਇੱਕ ਜ਼ਰੂਰ ਬੇਨਤੀ ਆ, ਇਹ ਕਿਸੇ ਦੁਕਾਨਦਾਰ ਨੂੰ ਨਹੀਂ ਮਿਲਣਾ ਵੀ ਦੇ ਦਿਓ ਸੌ ਸੂਟ, ਪੰਜਾਹ ਸੂਟ। ਇਹ ਸਿਰਫ ਸਾਡੇ ਭੈਣਾਂ ਭਰਾਵਾਂ ਨੂੰ ਮਿਲਣਾ ਕੱਪੜਾ, ਜਿਨ੍ਹਾਂ ਦੀ ਬਾਜ਼ਾਰ 'ਚ ਲੁੱਟ ਹੁੰਦੀ ਆ। ਸਟਾਕ ਬਹੁਤ ਸਾਡੇ ਕੋਲ ਆ ਗਿਆ, ਸਾਡੇ ਕੋਲ ਦਸ ਹਜ਼ਾਰ ਪੀਸ ਆ ਚੁੱਕਾ। ਪੰਜ ਦਿਨ 'ਚ ਖਾਲੀ ਕਰਨਾ, ਸਾਰਿਆਂ ਨੂੰ ਵੰਡ ਕੇ ਦੇ ਦੇਣੇ ਆ। ਦੋ ਦੋ ਸੂਟ, ਤਿੰਨ ਤਿੰਨ ਸੂਟ, ਜਿੰਨੇ ਵੀ ਦਿੱਤੇ ਤੁਹਾਨੂੰ ਵੰਡ ਕੇ ਦੇ ਦੇਣਾ। ਦੇਣਾ ਸੌ ਰੁਪਏ ਦਾ ਸੂਟ ਆ, ਤੁਹਾਡੇ ਫਾਇਦੇ ਕਰਨੇ ਆ। ਕੰਪਨੀ ਨੇ ਲਾਤੀ ਪ੍ਰਮੋਸ਼ਨ ਸੇਲ, ਜਿੱਥੇ ਤੁਹਾਨੂੰ ਅਸੀਂ ਸੌ ਰੁਪਏ ਦਾ ਸੂਟ ਦੇ ਦੇਣਾ। ਬਾਈ ਜੀ, ਇਹੀ ਗੱਲ ਆ ਨਾ ਜੀ?
ਬਿਲਕੁਲ ਭਾਜੀ, ਡਗੇ ਦੀ ਚੋਟ ਤੇ ਗੱਲ ਹੈ। ਇਹ ਆਮ ਲੋਕਾਂ ਲਈ ਸੇਲ ਲਾਈ ਆ, ਆਮ ਭੈਣਾਂ ਲਈ ਸੇਲ ਲਾਈ ਆ, ਆਮ ਮਾਤਾ ਲਈ ਸੇਲ ਲਾਈ ਆ, ਲੋਕਾਂ ਲਈ ਸੇਲ ਲਾਈ ਆ। ਹੁਣ
ਆਹ ਦੇਖੋ ਜੀ, ਡਿਜ਼ਾਈਨ ਜਿੰਨੇ ਮਰਜ਼ੀ ਲੈ ਜਾਓ। ਇੱਕ ਹੋਰ ਤੋਹਫਾ ਤੁਹਾਨੂੰ ਅਸੀਂ ਦੇ ਦਿੰਨੇ ਆ, ਆ ਵੀ ਚੈੱਕ ਕਰ ਲਓ। ਬਾਜ਼ਾਰ ਦੇ ਵਿੱਚ ਅੱਠ ਸੌ ਰੁਪਏ ਦਾ ਇੱਕ ਸੂਟ, ਮਾਤੂ ਸ਼੍ਰੀ ਦਸਤਾਰ ਤੋਂ ਲੈ ਜਾਓ ਪੰਜ ਸੌ ਦੇ ਦੋ। ਬਾਜ਼ਾਰ 'ਚ ਮਿਲਦਾ ਅੱਠ ਸੌ ਰੁਪਏ ਦਾ ਇੱਕ, ਉਹ ਸਾਡੇ ਕੋਲ ਆ ਜਾਓ, ਲੈ ਜਾਓ ਚਾਰ ਸੌ ਦੇ ਦੋ। ਦੋ ਸੌ ਰੁਪਏ ਦਾ ਸੂਟ ਕਰਤਾ। ਦੁਪੱਟਾ ਚੈੱਕ ਕਰ ਲਓ, ਬਾਜ਼ਾਰ 'ਚ ਅੱਠ ਅੱਠ ਸੌ 'ਚ ਵਿਕਣ ਵਾਲਾ ਸੂਟ ਲੈ ਜਾਓ ਦੋ ਸੌ ਰੁਪਏ ਦਾ। ਰੰਗ ਦੇਖੋ, ਡਿਜ਼ਾਈਨ ਦੇਖੋ। ਪੰਜ ਦਿਨ, ਪੰਜ ਦਿਨ ਜੀ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਆ ਜਾਓ। ਅੱਠ ਅੱਠ ਸੌ ਵਾਲੇ ਸੂਟ ਦੋ ਦੋ ਸੌ ਰੁਪਏ 'ਚ ਲੈ ਜਾਓ, ਦੋ ਦੋ।
ਦੋ ਦੋ ਸੌ ਰੁਪਏ ਚ ਭਾਜੀ। ਆ ਚੱਕੋ ਮਸਲੀਨ ਦੁਪੱਟਾ, ਪਿਓਰ ਮਸਲੀਨ ਦਾ ਆਲ ਓਵਰ ਸੂਟ ਪੰਜ ਮੀਟਰ, ਇਹ ਵੀ ਦੋ ਸੌ ਰੁਪਏ ਦਾ।
ਲਓ ਜੀ, ਇੱਕ ਹੋਰ ਆਫਰ ਲਾਤੀ। ਬਾਜ਼ਾਰ 'ਚ ਹਜ਼ਾਰ ਰੁਪਏ ਦਾ ਇੱਕ ਸੂਟ, ਇਹ ਲੈ ਜਾਓ ਜੀ ਸੱਤ ਸੌ ਦੇ ਦੋ, ਸਾਢੇ ਤਿੰਨ ਸੌ ਰੁਪਏ ਦਾ ਸੂਟ ਲਾਤਾ। ਵੱਡੀਆਂ ਆਫਰਾਂ, ਵੱਡੇ ਫਾਇਦੇ। ਬਾਜ਼ਾਰ 'ਚ ਪੰਦਰਾਂ ਪੰਦਰਾਂ ਸੌ ਦਾ ਸੂਟ ਵਿਕਦਾ, ਸਾਡੇ ਕੋਲ ਪੰਜ ਸੌ ਦਾ ਲੈ ਜਾਓ। ਬਾਜ਼ਾਰ 'ਚ ਜਿੰਨੇ ਦਾ ਇੱਕ, ਉਨੇ ਦੇ ਤਿੰਨ ਲੈ ਜਾਓ, ਤਿੰਨ।
ਲੈ ਜਾਓ ਜੀ, ਲੈ ਜਾਓ, ਲੈ ਜਾਓ ਜੀ, ਲੈ ਜਾਓ, ਉਹ ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ, ਉਹ ਲੈ ਜਾਓ।
ਚਲੋ ਜੀ, ਕੋਈ ਬਾਰਾਂ ਸੌ ਨਹੀਂ, ਕੋਈ ਪੰਦਰਾਂ ਸੌ ਨਹੀਂ, ਪੰਜ ਪੰਜ ਸੌ, ਪੰਜ ਪੰਜ ਸੌ। ਦੇਖੋ ਰੰਗ ਦੇਖੋ, ਡਿਜ਼ਾਈਨ ਦੇਖੋ, ਸਾਰੇ ਹੀ ਫਾਇਦੇ ਬਜ਼ੁਰਗਾਂ ਲਈ, ਕੁੜੀਆਂ ਲਈ, ਆਂਟੀਆਂ ਲਈ, ਤਾਈਆਂ ਲਈ, ਚਾਚੀਆਂ, ਭੂਆ, ਮਾਸੀਆਂ ਲਈ। ਚੱਕ ਲਓ ਜੀ, ਚੱਕ ਲਓ, ਪੰਜ ਪੰਜ ਸੌ, ਪੰਜ ਪੰਜ ਸੌ।
ਭਾਜੀ ਪੰਜ ਸੌ ਰੁਪਏ ਚੀਜ਼ ਕੀ ਦੇ ਰਹੇ ਆ? ਨੈਚੁਰਲ ਕਰੇਵ ਦੇ ਰਹੇ ਆ, ਨੈਚੁਰਲ ਕੈਂਬਰਿਕ ਦੇ ਰਹੇ ਆ, ਘੇਰੇ ਤੇ ਕਢਾਈ ਦੇ ਰਹੇ ਆ, ਦੁਪੱਟਾ ਪਿਓਰ ਕਢਾਈ ਵਾਲਾ ਲਾ ਕੇ ਦੇ ਰਹੇ ਆ ਪੰਜ ਸੌ ਰੁਪਏ ਦਾ। ਭਾਜੀ ਫੋਕੇ ਦਾਅਵੇ ਨਹੀਂ ਕਰ ਰਹੇ, ਰੇਟ ਉੱਤੇ ਲਿਖ ਕੇ ਲਾਏ ਆ। ਆਲ ਓਵਰ ਸੂਟ ਦੁਪੱਟਾ ਨਾਲ ਪੰਜ ਸੌ ਰੁਪਏ ਦਾ। ਆ ਚੱਕੋ ਭਾਜੀ, ਸ਼ੰਕਰ ਪ੍ਰਿੰਟ ਦਾ ਮਾਲ ਹੈ, ਸ਼ੰਕਰ ਪ੍ਰਿੰਟ ਦਾ ਕਹਿੰਦਾ ਕਮਾਉਂਦਾ ਬ੍ਰਾਂਡ ਆ। ਇਹ ਹਜ਼ਾਰ ਰੁਪਏ ਦਾ, ਬਾਰਾਂ ਸੌ ਦਾ ਬਾਜ਼ਾਰ 'ਚ ਮਿਲਦਾ। ਬੁਲਬੁਲ ਕੱਪੜਾ ਛੇ ਸੌ ਦਾ ਦੇਣਾ, ਛੇ ਸੌ ਰੁਪਏ ਦਾ, ਛੇ ਸੌ ਦਾ ਸੂਟ।
ਆ ਵੀ ਲੈ ਜਾਓ ਜੀ। ਆ ਦੇਖੋ, ਜਿਹੜੇ ਦੋ ਦੋ ਹਜ਼ਾਰ ਰੁਪਏ ਦੇ ਅੱਜ ਕੱਲ੍ਹ ਬੁਟੀਕਾਂ 'ਚ ਪਏ ਸੂਟ ਮਿਲਦੇ, ਇਦਾਂ ਦੇ ਦੁਪੱਟੇ ਵੀ ਦਿਖਾ ਦਿਓ, ਦੁਪੱਟੇ ਵੀ ਨਾਲ ਦੇ ਰਹੇ ਆ। ਇੱਥੇ ਦੋ ਹਜ਼ਾਰ ਵਾਲਾ ਸੂਟ ਕਰਤਾ ਸਿਰਫ ਸਾਢੇ ਅੱਠ ਸੌ ਰੁਪਏ 'ਚ। ਆ ਵੀ ਸਾਢੇ ਅੱਠ ਸੌ ਰੁਪਏ 'ਚ, ਮਤਲਬ ਸਾਢੇ ਅੱਠ ਸੌ ਰੁਪਏ ਦੇ ਵਿੱਚ ਵੀ ਬਹੁਤ ਜ਼ਿਆਦਾ ਸੋਹਣੀ ਵੈਰਾਈਟੀ ਤੁਹਾਨੂੰ ਦੇ ਦੇਣੀ ਆ। ਕੋ ਆ ਦੇਖੋ ਕਿੰਨਾ ਸੋਹਣਾ ਕੰਮ, ਇਹ ਵੀ ਸਾਢੇ ਅੱਠ ਸੌ ਰੁਪਏ 'ਚ ਕਰਤਾ। ਮੈਂ ਕਹੀ ਜਾਨਾ, ਜਿਨ੍ਹਾਂ ਨੇ ਪੈਸੇ ਬਚਾਉਣੇ ਆਪਣੇ, ਕੱਪੜਾ ਚੰਗਾ ਲੈਣਾ, ਤੁਹਾਡੇ ਘਰ 'ਚ ਵਿਆਹ ਸ਼ਾਦੀਆਂ, ਤੁਸੀਂ ਦਾਜ ਦਾ ਕੱਪੜਾ ਲੈਣਾ, ਦੇਣ ਲੈਣ ਲੈਣਾ, ਵੱਡੀਆਂ ਆਫਰਾਂ ਲਾਤੀਆਂ। ਦੋ ਦੋ ਹਜ਼ਾਰ ਵਾਲੇ ਸੂਟ ਸਾਢੇ ਸੱਤ ਸੌ 'ਚ, ਪੰਦਰਾਂ ਸੌ ਦੇ ਦੋ, ਇੰਨਾ ਹੈਵੀ। ਦੇਖੋ ਜੀ, ਝੂਠ ਕੋਈ ਨਹੀਂ, ਕੋਲੋਂ ਗੱਲ ਕੋਈ ਨਹੀਂ ਲਾਉਣੀ, ਠੱਗਣਾ ਨਹੀਂ ਤੁਹਾਨੂੰ, ਮੂਰਖ ਨਹੀਂ ਹੋਣਾ ਬਾਕੀ ਦੁਕਾਨਦਾਰਾਂ ਵਾਂਗੂ। ਕੱਲੇ ਕੱਲੇ ਸੂਟ ਦੇ ਰੇਟ ਲਿਖ ਕੇ ਲਾਤਾ। ਸਾਢੇ ਸੱਤ ਸੌ ਦਾ ਜੇ ਕਿਹਾ ਤਾਂ ਸਾਢੇ ਸੱਤ ਸੌ ਦਾ ਦੇਣਾ, ਭਾਵੇਂ ਟਰੱਕ ਭਰ ਕੇ ਲੈ ਜਾਓ।
ਆ ਚੱਕੋ ਜੀ ਬਾਟਮਾਂ ਵਰਕ, ਡਿਜੀਟਲ ਕਮੀਜ਼, ਡਿਜੀਟਲ ਦੁਪੱਟੇ। ਉਹ ਆਮ ਲਗਾਨਦਾਰ, ਓਏ ਆਮ ਲੋਕੋ, ਉਹ ਲੁੱਟ ਨਾ ਕਰਾਓ ਵੀਰੋ। ਸਾਢੇ ਅੱਠ ਸੌ ਰੁਪਏ ਦਾ ਸੂਟ ਲੈ ਜਾਓ, ਤੋਹਫੇ ਦਿੰਦਾ ਪਿਆ ਅੰਕਲ ਓਮ, ਤੋਹਫੇ।
ਓਏ ਹੋਏ ਹੋਏ ਹੋਏ, ਉਹ ਦੇਖੋ ਵੀ, ਤੋਬਾ ਤੋਬਾ ਤੋਬਾ, ਤਿੰਨ ਹਜ਼ਾਰ, ਪੈਂਤੀ ਸੌ, ਬੱਤੀ ਸੌ ਦਾ ਸੂਟ ਆ ਬਾਜ਼ਾਰ 'ਚ। ਦੇਖੋ, ਪਹਿਲਾਂ ਦੁਪੱਟਾ ਚੈੱਕ ਕਰੋ, ਸੂਟ ਇਹ ਤਿੰਨ ਹਜ਼ਾਰ ਵਾਲੇ ਵੀ ਕਰਤਾ ਬਾਰਾਂ ਸੌ ਪਝੱਤਰ ਸੌ ਪਝੱਤਰ।
ਆ ਚੱਕੋ ਜੀ ਚਿਕਨ ਦਾ ਸੂਟ, ਪੂਰਾ ਵਰਕ ਹੈਵੀ, ਦੁਪੱਟਾ ਡਿਜੀਟਲ, ਬਾਜ਼ਾਰ ਦੇ ਵਿੱਚ ਰੇਟ ਤਿੰਨ ਹਜ਼ਾਰ, ਇੱਥੇ ਪੰਦਰਾਂ ਸੌ ਰੁਪਏ ਦਾ ਮਿਲ ਜਾਣਾ ਭਾਜੀ, ਪੰਦਰਾਂ ਸੌ ਰੁਪਏ ਦਾ।
ਇੱਥੇ ਅਸੀਂ ਬਾਜ਼ਾਰ 'ਚ ਤਿੰਨ ਹਜ਼ਾਰ ਦਾ ਇੱਕ, ਸਾਡੇ ਕੋਲ ਲੈ ਜਾਓ ਤਿੰਨ ਹਜ਼ਾਰ ਦੇ ਦੋ। ਦੇਖੋ ਰੰਗ, ਦੇਖੋ ਡਿਜ਼ਾਈਨ ਦੇਖੋ। ਮੈਂ ਕਿਹਾ ਜੀ ਫਾਇਦੇ ਬਹੁਤ ਸਾਰੇ ਕਰ ਦੇਣੇ ਆ। ਜਿਹੜਾ ਪੰਜਾਹ ਹਜ਼ਾਰ ਦਾ ਕੱਪੜਾ ਬਾਜ਼ਾਰ 'ਚ ਜਾ ਕੇ ਤੁਸੀਂ ਲੈਣਾ, ਸਾਡੇ ਕੋਲ ਲੈ ਜਾਓ ਸਿਰਫ ਪੰਦਰਾਂ ਹਜ਼ਾਰ 'ਚ। ਸੱਤਰ ਸੱਤਰ ਪਰਸੈਂਟ ਤੱਕ ਦੀ ਸੇਲ ਚੱਲ ਰਹੀ ਆ, ਸੱਤਰ ਸੱਤਰ ਪਰਸੈਂਟ। ਦੇਖੋ ਜੀ, ਚੈਲੰਜ ਕਰਦੇ ਆ, ਜੋ ਰੇਟ ਅਸੀਂ ਦੇ ਰਹੇ ਆ ਕੋਈ ਮਾਈ ਦਾ ਲਾਲ ਜੰਮਿਆ ਹੀ ਨਹੀਂ। ਜੇ ਕੋਈ ਤੁਹਾਨੂੰ ਸੌ ਰੁਪਏ ਦਾ ਸੂਟ ਦੇ ਜਵੇ, ਜਿਹੜਾ ਦੋ ਸੌ ਦਿੰਦੇ ਕੋਈ ਦੋ ਸੌ ਦੇ ਦੇਵੇ। ਕੋਈ ਫੈਕਟਰੀ ਨਹੀਂ ਏਦਾਂ ਦੀ, ਕੋਈ ਹੋਲਸੇਲਰ ਨਹੀਂ, ਕੋਈ ਮਿਲ ਨਹੀਂ ਜਿੱਥੋਂ ਤੁਹਾਨੂੰ ਸੌ ਰੁਪਏ ਦਾ ਸੂਟ ਮਿਲ ਜਾਵੇ। ਠੋਕ ਕੇ ਚੈਲੰਜ ਕਰਦੇ ਆ, ਛਾਤੀ ਤੇ ਹੱਥ ਮਾਰ ਕੇ ਸੌ ਰੁਪਏ ਦਾ ਸੂਟ ਦੇਵਾਂਗੇ, ਤੁਹਾਡੇ ਫਾਇਦੇ ਕਰਾਂਗੇ। ਆਮ ਲੋਕਾਂ ਦੇ ਘਰਾਂ ਦੇ ਵਿੱਚ ਰੌਣਕਾਂ ਲੈ ਕੇ ਆਊਗਾ ਅੰਕਲ ਓਮ ਕਾਦੀਆਂ ਦੇ ਵਿੱਚ। ਕਿਉਂਕਿ
ਦੇਖੋ ਜੀ, ਦੇਖੋ ਭਾਜੀ, ਸਾਡੇ ਕੋਲੇ ਕੀ ਕੁਛ ਨਹੀਂ ਹੈਗਾ। ਸਾਡੇ ਕੋਲ ਟੀਚਰ ਵਾਸਤੇ ਵੀ ਸੂਟ ਹੈਗੇ ਆ, ਸਾਡੇ ਕੋਲ ਐਨ ਆਰ ਆਈਆਂ ਵਾਸਤੇ ਵੀ ਸੂਟ ਹੈਗੇ ਆ, ਸਾਡੇ ਕੋਲੇ ਆਮ ਲੋਕਾਂ ਵਾਸਤੇ ਵੀ ਸੂਟ ਹੈਗੇ ਆ, ਸਾਡੇ ਕੋਲੇ ਰਾਇਲ ਕਲਾਸ ਲੋਕਾਂ ਲਈ ਵੀ ਸੂਟ ਹੈਗੇ ਆ। ਪਰ ਫਰਕ ਇੰਨਾ ਹੀ ਹੈ, ਅੰਕਲ ਓਮ ਨੇ ਲੁੱਟ ਤਾਂ ਜਮਾ ਹੀ ਨਹੀਂ ਕਰਨੀ।
ਦੇਖੋ ਜੀ, ਬਾਰ-ਬਾਰ ਤੁਹਾਨੂੰ ਯਾਦ ਕਰਾਉਂਦੇ ਆ, ਪੰਦਰਾਂ ਮਈ ਤੋਂ ਉੱਨੀ ਮਈ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਇਹ ਐਡੇ ਵੱਡੇ ਮੇਲੇ ਲੱਗਣੇ ਆ। ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਕਾਦੀਆਂ 'ਚ ਆ ਜਾਓ, ਕਾਦੀਆਂ 'ਚ ਕੌਡੀਆਂ ਦੇ ਭਾਅ ਕੱਪੜਾ ਕਰਦੇ ਆ।
ਉਹ ਦੇਖੋ ਜੀ, ਆਮ ਬਜ਼ੁਰਗ ਕਹਿੰਦੇ ਹੁੰਦੇ ਸੀ ਉਹ ਕੱਪੜੇ ਦੇ ਵਿੱਚ ਓਲਾ ਹੀ ਬਹੁਤ ਹੈ, ਉਹ ਕੱਪੜੇ ਦੇ ਵਿੱਚ ਠੱਗੀ ਬਹੁਤ ਹੈ। ਅੰਕਲ ਓਮ ਨੇ ਸੂਟਾਂ ਤੇ ਦੁਪੱਟਿਆਂ ਤੇ ਰੇਟ ਲਿਖ ਲਿਖ ਕੇ ਲਾਤੇ ਆ। ਮਾਤੂ ਸ਼੍ਰੀ ਦਸਤਾਰ ਨੇ ਧੂੜਾਂ ਪੱਟਤੀਆਂ, ਧੂੜਾਂ।
ਆ ਜਾਓ ਛੇਤੀ, ਵੱਡੇ ਫਾਇਦੇ। ਨੰਬਰ ਸਕਰੀਨ ਤੇ ਆ, ਕੋਈ ਜਾਣਕਾਰੀ ਲੈਣੀ ਹੋ ਤਾਂ ਤੁਸੀਂ ਇੱਥੇ ਫੋਨ ਕਰ ਸਕਦੇ ਆ। ਬਹੁਤ ਵੱਡੇ ਫਾਇਦੇ ਆ। ਪੰਜ ਦਿਨ ਸਿਰਫ, ਪੰਜਾਂ ਦਿਨਾਂ ਦੇ ਵਿੱਚ ਨੇਰੀ ਲਿਆ ਦਾਂਗੇ। ਤੁਸੀਂ ਪੰਜਾਬ ਚੋਂ, ਹਰਿਆਣਾ, ਰਾਜਸਥਾਨ, ਜੰਮੂ, ਚਾਹੇ ਤੁਸੀਂ ਇੰਡੀਆ ਦੇ ਕਿਸੇ ਕੋਨੇ 'ਚ ਬੈਠੇ ਹੋ, ਆ ਜਾਓ, ਵੱਡੇ ਫਾਇਦੇ ਕਰਾਂਗੇ। ਸੌ ਸੌ ਵਾਲੇ ਸੂਟ, ਦੋ ਦੋ ਸੌ ਵਾਲੇ ਸੂਟ ਸਾਰਿਆਂ ਨੂੰ ਵੰਡ ਵੰਡ ਕੇ ਦਵਾਂਗੇ। ਦੋ ਦੋ ਤਿੰਨ ਤਿੰਨ ਪੀਸ ਜਿੱਦਾਂ ਦਾ ਮਾਹੌਲ ਹੋਇਆ ਦਵਾਂਗੇ, ਕਿਉਂਕਿ ਕਿਸੇ ਇੱਕ ਨੂੰ ਸਾਰਾ ਕੱਪੜਾ ਨਹੀਂ, ਸਾਰਿਆਂ ਨੂੰ ਵੰਡ ਕੇ ਦੇਣੇ ਆ, ਕਿਉਂਕਿ ਸਾਰਿਆਂ ਦਾ ਫਾਇਦਾ ਹੋ ਜਾਵੇ। ਜੇ ਅਸੀਂ ਸੌ ਰੁਪਏ ਦਾ ਸੂਟ ਦੇਣਾ ਹੋਵੇ ਨਾ, ਸਾਡੇ ਕੋਲ ਇੱਥੇ ਰੇਲ ਗੱਡੀ ਲੈ ਕੇ ਲੋਕਾਂ ਨੇ ਆਣਾ, ਟਰੱਕ ਲੈ ਕੇ ਆਣਾ, ਕਹਿਣਾ ਸਾਰਾ ਹੀ ਸਾਨੂੰ ਦੇ ਦਿਓ। ਅਸੀਂ ਕਿਸੇ ਦਾ ਦੁਕਾਨਦਾਰ ਦਾ ਫਾਇਦਾ ਨਹੀਂ ਕਰਨਾ, ਵੱਡੇ ਸਟੋਰਾਂ ਵਾਲਿਆਂ ਦੇ ਫਾਇਦੇ ਨਹੀਂ ਕਰਨੇ, ਅਸੀਂ ਫਾਇਦੇ ਕਰਨੇ ਆਮ ਲੋਕਾਂ ਦੇ, ਆਮ ਲੋਕਾਂ ਦੇ ਜਿਨ੍ਹਾਂ ਦੇ ਚਿਹਰੇ ਤੇ ਖੁਸ਼ੀ ਆਵੇ। ਸਿਰਫ ਲੋਕਾਂ ਨੂੰ ਮਿਲਣੇ ਆ, ਮਿਲਣੇ ਵੰਡ ਕੇ ਆ। ਦੋ ਦੋ ਸੂਟ ਦਵਾਂਗੇ, ਤਿੰਨ ਤਿੰਨ ਦਵਾਂਗੇ, ਜਿੱਦਾਂ ਦਾ ਮਾਹੌਲ ਆ ਉਦਾਂ ਸਾਨੂੰ ਦੇ ਦੇਣੇ ਆ। ਫਾਇਦੇ ਕਰ ਰਹੇ ਆ, ਆ ਜਾਓ, ਬਹੁਤ ਸਾਰਾ ਫਾਇਦਾ। ਪੰਜ ਸੌ ਰੁਪਏ ਦਾ ਸੂਟ ਬਾਜ਼ਾਰ 'ਚ ਆ, ਅਸੀਂ ਸੌ ਦਾ ਦਵਾਂਗੇ। ਜਿਹੜਾ ਅੱਠ ਸੌ ਦਾ ਵਿਕਦਾ, ਅਸੀਂ ਦੋ ਸੌ ਦਾ ਦਵਾਂਗੇ। ਸਿਰਫ ਤੁਹਾਡਾ ਪਿਆਰ ਲੈਣਾ ਜੀ ਅਸੀਂ।
ਬਿਲਕੁਲ ਜੀ, ਦੇਖੋ ਜੀ, ਲੋਕ ਭਲਾਈ ਦਾ ਕੰਮ ਕਰਕੇ ਅਸੀਂ ਸੂਟ ਦੇ ਰਹੇ ਹਾਂ, ਤੁਸੀਂ ਵੀ ਇੱਕ ਲੋਕ ਭਲਾਈ ਦਾ ਕੰਮ ਕਰਨਾ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਉਹਨਾਂ ਲੋਕਾਂ ਦੇ ਫਾਇਦਾ ਕਰ ਦਿਓ ਜਿਹੜੇ ਲੋਕ ਲੁੱਟ ਕਰਾਉਂਦੇ ਆ। ਆਪ ਵੀ ਕੱਪੜਾ ਲੈ ਜਾਓ, ਆਪਣੇ ਰਿਸ਼ਤੇਦਾਰਾਂ, ਚਾਚੇ, ਤਾਏ, ਭੂਆ, ਫੁੱਫੜ, ਆਂਢੀ ਗੁਆਂਢੀ ਸਾਰਿਆਂ ਨੂੰ ਆ ਦੱਬ ਕੇ ਸ਼ੇਅਰ ਵਾਲਾ ਬਟਨ ਦਬਾ ਦਿਓ, ਤੁਹਾਡਾ ਵੀ ਲੋਕ ਭਲਾਈ ਵਾਲਾ ਕੰਮ ਹੋ ਜਾਣਾ।
ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv Qadian.